ਕੀ ਤੁਸੀਂ ਵੀ ਆਪਣੇ ਫੋਨ 'ਚੋਂ ਆਸਾਨੀ ਦੇ ਨਾਲ PDF ਬਣਾਉਣਾ ਚਾਹੁੰਦੇ ਹੋ? ਤਾਂ ਇਹ ਵੀਡੀਓ ਤੁਹਾਡੇ ਵਾਸਤੇ, ਵੀਡੀਓ ਨੂੰ ਸੇਵ ਕਰ ਲਿਓ। ਤੁਸੀਂ ਆਪਣੇ ਫੋਨ ਦੇ ਵਿੱਚ ਡਰਾਈਵ ਐਪ ਖੋਲ੍ਹ ਲੈਣੀ ਹੈਗੀ, ਇਹ ਗੂਗਲ ਦੀ ਐਪ ਹੈਗੀ, ਸਾਰਿਆਂ ਦੇ ਫੋਨ ਵਿੱਚ ਹੀ ਹੁੰਦੀ ਹੈ। ਇਹ ਖੋਲ੍ਹਣ ਤੋਂ ਬਾਅਦ ਤੁਸੀਂ ਜਦੋਂ ਤੁਹਾਨੂੰ ਇਸ ਤਰ੍ਹਾਂ ਦਾ ਇੰਟਰਫੇਸ ਦਿਖੂ ਤਾਂ ਨੀਚੇ ਪਲੱਸ ਵਾਲੇ ਆਈਕਨ ਤੇ ਕਲਿੱਕ ਕਰਨਾ ਤੇ ਇੱਥੇ ਆਪਸ਼ਨਾਂ ਖੁੱਲ੍ਹ ਜਾਣਗੀਆਂ ਤੇ ਤੁਸੀਂ ਸਕੈਨ ਵਾਲੀ ਆਪਸ਼ਨ ਨੂੰ ਸਿਲੈਕਟ ਕਰ ਲੈਣਾ ਤੇ ਇੱਥੇ ਤੁਸੀਂ ਆਪਣੀ ਕੋਈ ਵੀ ਫੋਟੋ ਜਾਂ ਕੋਈ ਵੀ ਤੁਸੀਂ ਮਤਲਬ ਕਿ ਜਿਹੜਾ ਡਾਕੂਮੈਂਟ ਹੈ PDF ਬਣਾਉਣਾ ਚਾਹੁੰਦੇ ਹੋ, ਉਹਨੂੰ ਸਕੈਨ ਕਰ ਲੈਣਾ ਤੇ ਇੱਥੇ ਤੁਸੀਂ ਕ੍ਰੌਪ ਵੀ ਕਰ ਸਕਦੇ ਹੋ, ਜੇ ਉਹ ਸਾਈਡ ਤੋਂ ਕੱਟ ਕੁੱਟ ਹੋ ਰਿਹਾ ਤਾਂ ਉਹ ਸੈੱਟ ਕਰ ਸਕਦੇ ਹੋਗੇ। ਇਸ ਤੋਂ ਬਾਅਦ ਤੁਸੀਂ ਜੇ ਹੋਰ ਫੋਟੋ ਜ਼ਿਆਦਾ ਇਹਦੇ ਵਿੱਚ ਐਡ ਕਰਨੀਆਂ ਨੇ PDF file 'ਚ, ਤਾਂ ਤੁਸੀਂ ਨੀਚੇ ਪਲੱਸ ਵਾਲੇ ਆਈਕਨ ਤੇ ਜਾ ਕੇ ਤੁਸੀਂ ਹੋਰ ਫੋਟੋ ਜਾਂ, ਠੀਕ ਹੈ, ਡਾਕੂਮੈਂਟ ਆਪਣਾ ਨਾਲ ਸਕੈਨ ਕਰਕੇ ਇੱਕ ਤੋਂ ਵੱਧ ਪੇਜਾਂ ਦਾ PDF ਬਣਾ ਸਕਦੇ ਹੋ। ਤੇ ਇਸ ਤੋਂ ਬਾਅਦ ਤੁਸੀਂ ਇਸ ਨੂੰ ਨੈਕਸਟ ਕਰ ਦੇਣਾ ਤੇ ਉੱਪਰ ਅਪਲੋਡ ਤੇ ਕਲਿੱਕ ਕਰਕੇ ਇਸ ਤਰ੍ਹਾਂ ਜਿਹੜਾ ਤੁਹਾਡਾ PDF ਆ ਉਹ ਤਿਆਰ ਹੋ ਜਾਊਗਾ। ਵੀਡੀਓ ਨੂੰ ਆਪਣੇ ਫਰੈਂਡ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ।